patiala ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਇੱਕ ਵਾਰ ਫੇਰ arvind kejriwal ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। baba ranjit singh dhadrianwala ਅਤੇ arvind kejriwal ਵਿਚਾਲੇ ਹੋਈ ਮੁਲਾਕਾਤ ਦਾ ਗੰਭੀਰ ਨੋਟਿਸ ਲੈਂਦਿਆਂ Dr Gandhi ਨੇ ਕਿਹਾ ਕਿ aam aadmi party ਵਿੱਚ ਧਰਮ ਆਧਾਰਿਤ ਰਾਜਨੀਤੀ ਕਰਨਾ ਮਨ੍ਹਾ ਹੈ, ਪਰ ਪਾਰਟੀ ਸੁਪਰੀਮੋ arvind kejriwal ਖੁਦ ਅਕਾਲੀ ਦਲ ਜਾਂ ਕਾਂਗਰਸ ਦੇ ਨਕਸ਼ੇ ਕਦਮਾਂ ਤੇ ਤੁਰਨ ਲੱਗ ਪਏ ਨੇ। ਉਹਨਾਂ ਕਿਹਾ ਕਿ ਹੋ ਸਕਦਾ ਹੈ arvind kejriwal ਅਤੇ baba dhadrianwala ਦੇ ਵਿਚਾਲੇ ਹੋਈ ਮੁਲਾਕਾਤ ਸਫਲ ਨਾ ਰਹੀ ਹੋਵੇ, ਜਿਸ ਕਾਰਨ arvind kejriwal ਨੇ MEDIA ਤੋਂ ਦੂਰੀ ਬਣਾਈ ਰੱਖੀ।
ਮੈਨੂੰ ਇਸ ਗੱਲ ਦਾ ਵੀ ਦੁੱਖ ਹੈਗਾ ਕਿ ਸਾਡੀ ਆਪਣੀ ਪਾਰਟੀ, ਜਿਹੜੀ ਕਿ ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਕਰਨ ਦਾ ਵਾਅਦਾ ਲੈ ਕੇ ਆਈ ਸੀਗੀ, ਜਿਹੜੀ ਜਿਹਨੇ ਕਿ ਕਿਹਾ ਸੀ ਕਿ ਅਸੀਂ ਮੁੱਦਿਆਂ 'ਤੇ ਰਾ ਆਧਾਰਿਤ ਰਾਜਨੀਤੀ ਕਰਨੀ ਹੈ, ਅਸੀਂ ਧਰਮ ਦੇ ਆਧਾਰਿਤ ਰਾਜਨੀਤੀ ਨਹੀਂ ਕਰਨੀ ਹੈ, ਆਹ ਹੁਣ ਡੇਰਿਆਂ 'ਤੇ ਜਾ ਕੇ ਮੈਨੂੰ ਦੁੱਖ ਹੁੰਦਾ ਹੈਗਾ, ਮੈਨੂੰ ਆਪਣੀ ਪਾਰਟੀ 'ਤੇ ਗਿਲਾ ਵੀ ਹੈਗਾ ਹੈ ਕਿ ਸਾਡੀ ਪਾਰਟੀ ਵੀ ਉਨ ਉਹਨਾਂ ਰਾਹਾਂ 'ਤੇ ਤੁਰ ਪਈ ਹੈਗੀ ਹੈ ਜਿਨ੍ਹਾਂ ਰਾਹਾਂ 'ਤੇ ਪਹਿਲੀਆਂ ਰਵਾਇਤੀ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਤੁਰ ਤੁਰਦੀਆਂ ਆ ਰਹੀਆਂ ਸੀਗੀਆਂ, ਔਰ ਜਿਨ੍ਹਾਂ ਕਰਕੇ ਜੋ ਸਿਆਸਤ ਜਿਹੜੀ ਹੈ ਉਹ ਕਾਫੀ ਗੰਧਲ ਜਿਹੜਾ ਗੰਧਲਿਆ ਰੂਪ ਹੈ ਉਹ ਲੋਕਾਂ ਦੇ ਸਾਹਮਣੇ ਆ ਰਿਹਾ ਸੀਗਾ। ਤੋ ਮੈਂ ਸਮਝਦਾ ਕਿ ਸਾਡੀ ਪਾਰਟੀ ਨੇ ਚੰਗਾ ਨਹੀਂ ਕੀ ਕਰ ਰਹੀ ਹੈਗੀ ਹੈ ਜੇ ਜੇ ਉਹ ਡੇਰਿਆਂ 'ਤੇ ਜਾ ਕੇ ਆਪਣੇ ਵੋਟ ਬੈਂਕ ਦੀ ਰਾਜਨੀਤੀ ਨੂੰ ਅੱਗਾ ਅੱਗੇ ਵਧਾ ਰਹੀ ਹੈ। ਸਾਡੇ ਕੋਲ ਪੰਜਾਬ ਦੇ ਮੁੱਦੇ ਨੇ, ਪੰਜਾਬ 'ਚ ਨਸ਼ਿਆਂ ਦਾ ਮੁੱਦਾ, ਪੰਜਾਬ 'ਚ ਪਾਣੀ ਦਾ ਮੁੱਦਾ, ਪੰਜਾਬ 'ਚ ਕਿਸਾਨੀ ਦੇ ਸੰਕਟ ਦਾ ਮੁੱਦਾ, ਪੰਜਾਬ ਸਿਹਤ ਦਾ ਮੁੱਦਾ, ਪੰਜਾਬ 'ਚ ਵਿੱਦਿਆ ਦਾ ਮੁੱਦਾ, ਪੰਜਾਬ 'ਚ ਬੇਰੁਜ਼ਗਾਰੀ ਦਾ ਮੁੱਦਾ ਹੈਗਾ। ਸਿਆਸਤ ਨੂੰ ਸਿਆਸਤ ਦੇ ਖੇਤਰ ਰੱਖਣਾ ਚਾਹੀਦਾ ਅਤੇ ਧਰਮ ਦੇ ਖੇਤਰ ਵਿੱਚ ਉਹ ਧਾਰਮਿਕ ਲੀਡਰਾਂ 'ਤੇ, ਧਾਰਮਿਕ ਦਰਸ਼ਨਕਾਂ 'ਤੇ, ਧਾਰਮਿਕ ਬੁੱਧੀਜੀਵੀਆਂ 'ਤੇ ਛੱਡ ਦੇਣਾ ਚਾਹੀਦਾ ਹੈਗਾ। ਸਿੱਖ ਧਰਮ ਦੇ ਸੰਕਟ ਵਿੱਚੋਂ ਕੋਈ ਲਾਹਾ ਖੱਟਣ ਦੀ ਕੋਸ਼ਿਸ਼ ਕਰੇ ਇੱਕ ਜਾਂ ਦੂਜੇ ਡੇਰੇ ਨਾਲ ਹੱਥ ਜੋ ਹੱਥ ਮਿਲਾ ਕੇ, ਮੈਂ ਸਮਝਦਾ ਕਿ ਬਹੁਤ ਹੀ ਇੱਕ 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 ਨਾ ਸਮਝ ਕਾਰਵਾਈ ਹੈਗੀ ਹੈ, ਜਿਸ ਤੋਂ ਮੈਂ arvind kejriwal ਵਰਗੇ ਸੂਝਵਾਨ ਸਿਆਸਤਦਾਨ ਤੋਂ ਇਹ ਆਸ ਨਹੀਂ ਕਰਦਾ ਸੀਗਾ ਕਿ ਉਹ ਇਸ ਕੋਈ ਕਿ ਇਸ ਤਰ੍ਹਾਂ ਦੀ ਉਹ ਚੱਕਰ 'ਚ ਪੈਣਗੇ ਜਾਂ ਇਸ ਤਰ੍ਹਾਂ ਦੀ ਰਾਜਨੀਤੀ ਦੇ ਵਿੱਚ ਥੱਲੇ ਉਤਰਨਗੇ। ਤਾਂ ਸਦਾਚਾਰਕ ਤੌਰ 'ਤੇ ਜੋ ਸਿਆਸੀ ਸਦਾਚਾਰ ਮੰਗ ਕਰਦਾ ਹੈਗਾ, ਜੋ ਇੱਕ ਸਿਵਲ ਬਿਹੇਵੀਅਰ ਮੰਗ ਕਰਦਾ, ਉਹਦੀ ਉਹਦੀ ਉਹਦੇ ਤਕਾਜ਼ਾ ਸੀਗਾ ਕਿ ਉਹ ਪੱਤਰਕਾਰਾਂ ਨੂੰ ਚਾਹੇ ਥੋੜ੍ਹੇ ਸਮੇਂ ਲਈ, ਚਾਹੇ ਦੋ ਸ਼ਬਦਾਂ 'ਚ, ਚਾਹੇ ਚਾਰ ਸ਼ਬਦਾਂ 'ਚ ਜਿਹੜੀ ਬਰੀਫਿੰਗ ਕਰਕੇ ਜਾਂਦੇ ਹੈਗੇ ਆ। ਮੈਂ ਸਮਝਦਾ ਕਿ ਇਹ ਇਹ ਤਾਂ ਬਲ ਮਤਲਬ ਠੀਕ ਨਹੀਂ ਹੋਇਆ ਹੈ ਜੋ ਹੋਇਆ ਹੈਗਾ। ਪੱਤਰਕਾਰ ਭਾਈਚਾਰਾ ਕਾਫੀ ਆਹਤ ਮਹਿਸੂਸ ਕਰ ਰਿਹਾ ਹੈਗਾ। ਮੈਨੂੰ ਬਹੁਤ ਟੈਲੀਫੋਨ ਆਏ ਪੱਤਰ ਪੱਤਰਕਾਰ ਦੋਸਤਾਂ ਦੇ ਕਿ ਉਹਨਾਂ ਨਾਲ ਆਹ ਵਿਵਹਾਰ ਕੀਤਾ ਗਿਆ, ਉਹਨਾਂ ਨੂੰ ਖੁਦ ਬੁਲਾ ਕੇ, ਖੁਦ ਉਹਨਾਂ ਨੂੰ ਅਣਗੌਲਿਆਂ ਕਰਕੇ ਮਤਲਬ ਉੱਥੋਂ ਇੱਕ ਬਗੈਰ ਕਿਸੇ ਗੱਲ ਕਰਿਓ arvind kejriwal ਜੀ ਚਲੇ ਗਏ ਨੇ। ਉਹਨਾਂ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ, ਇਹ ਅਜਿਹਾ ਮੇਰਾ ਮੰਨਣਾ ਹੈਗਾ। ਨਹੀਂ ਹੋ ਸਕਦਾ ਮੈਂ delhi ਦਾ ਸ਼ਾਇਦ ਸੰਬੰਧ ਇਸ ਤਰ੍ਹਾਂ ਨਾ ਨਾ ਹੋਵੇ ਕਿ delhi ਦੇ ਕੰਮ ਚੰਗੇ ਆ ਮਾੜੇ, ਉਸ ਦਾ ਸੰਬੰਧ ਨਾ ਹੋਵੇ। ਹੋ ਸਕਦਾ ਕਿ ਜੋ ਅੰਦਰ ਵਾਰਤਾਲਾਪ ਹੋਈ ਹੈਗੀ ਹੈ ਉਹ ਉਨੀ ਉਤਸ਼ਾਹੀ ਨਾ ਹੋਵੇ, ਜਿਸ ਕਰਕੇ ਉਹਨਾਂ ਨੇ ਇਸ ਇਸ ਗੱਲ 'ਤੇ ਕੋਈ ਵੀ ਕਮੈਂਟ ਕਰਨਾ ਵਾਜਬ ਨਾ ਸਮਝਿਆ, ਜਾਂ ਪੰਜਾਬ ਪੰਜਾਬ ਦੇ ਕੁੱਲ ਸਮੁੱਚੇ ਸਿਆਸੀ ਸਮਾਜਿਕ ਹਾਲਤਾਂ ਨੂੰ ਦੇਖਦੇ ਹੋਏ, ਧਾਰਮਿਕ ਹਾਲਤਾਂ ਨੂੰ ਦੇਖਦੇ ਹੋਏ ਉਹਨਾਂ ਨੇ ਸੋਚਿਆ ਕਿ ਇਸ ਬਾਰੇ ਮੈਂ ਵਾਧੂ ਗੱਲ ਨਾ ਕਰਾਂ ਤਾਂ ਚੰਗਾ ਹੈਗਾ। ਮੈਨੂੰ ਅਜਿਹਾ ਹੀ ਕੁਛ ਲੱਗਦਾ ਹੈਗਾ ਜੀ।
Bureau report, D five news.